ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਗੱਲ ਸੱਚ ਵੀ ਹੈ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਇਹ ਦੇਖਿਆ ਹੋਣਾ ਕਿ ਆਪਣਾ ਸ਼ੌਂਕ ਪੁਗਾਉਣ ਦੇ ਲਈ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ। ਤਸਵੀਰ 'ਚ ਤੁਸੀਂ ਦੇਖ ਰਹੇ ਹੋ ਕਿ ਇੱਕ ਨੌਜਵਾਨ Audi ਗੱਡੀ ਚਲਾ ਰਿਹਾ ਹੈ ਤੇ ਤੁਹਾਨੂੰ ਆਮ ਵਰਗਾ ਜਾਪਦਾ ਹੋਣਾ ਕਿ ਠੀਕ ਹੈ, Audi ਗੱਡੀ ਸਿਰਫ ਇਸ ਨੌਜਵਾਨ ਕੋਲ ਕਿਵੇਂ ਹੋ ਸਕਦੀ, ਬਹੁਤ ਸਾਰੇ ਲੋਕਾਂ ਕੋਲ ਹੁੰਦੀ ਹੈ। ਪਰ ਨਹੀਂ, ਇੱਥੇ ਸਾਨੂੰ ਰੁਕਣਾ ਪਏਗਾ। ਰੁਕਣਾ ਇਸ ਕਰਕੇ ਪਏਗਾ ਕਿਉਂਕਿ ਇਸ ਤਸਵੀਰ 'ਚ ਤੁਹਾਨੂੰ Audi ਗੱਡੀ ਦੇ ਵਿੱਚ ਇਸ ਡਰਾਈਵਰ ਤੋਂ ਇਲਾਵਾ ਪਿੱਛੇ ਬੰਦੇ ਬੈਠੇ ਨਹੀਂ ਦਿਖ ਰਹੇ, ਸਗੋਂ ਦੁੱਧ ਪਾਉਣ ਵਾਲੇ ਢੋਲ ਦਿਖ ਰਹੇ ਹੈ। ਇਹ ਜੀ ਹਾਂ, ਇਸ ਵੀਡੀਓ ਦੀ ਇਹੀ ਖਾਸੀਅਤ ਹੈ ਕਿਉਂਕਿ Audi ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜੋ ਲੋਕ ਅਜਿਹੀਆਂ ਗੱਡੀਆਂ ਰੱਖਦੇ ਨੇ, ਉਹਨੂੰ ਬੜਾ ਲਿਸ਼ਕਾ ਕੇ ਸਾਫ਼ ਸੁਥਰਾ ਰੱਖਦੇ ਨੇ, ਪਰ ਹਰਿਆਣਾ ਦੇ Faridabad ਦੇ ਇਸ ਨੌਜਵਾਨ ਨੇ ਨਵੀਂ ਹੀ ਮਿਸਾਲ ਪੇਸ਼ ਕੀਤੀ ਹੈ। ਮਿਸਾਲ ਇਹ ਹੈ ਕਿ ਹੁਣ ਇਹ Audi ਗੱਡੀ ਦੇ ਵਿੱਚ ਦੁੱਧ ਰੱਖ ਕੇ ਘਰ ਘਰ ਜਾ ਕੇ ਲੋਕਾਂ ਨੂੰ ਦੁੱਧ ਪਾਉਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਆਖਿਰਕਾਰ ਇਹ Audi ਗੱਡੀ ਦੇ ਵਿੱਚ ਦੁੱਧ ਕਿਉਂ ਵੇਚ ਰਿਹਾ ਹੈ, ਇਸ ਦਾ ਇਸ ਨੂੰ ਕੀ ਫਾਇਦਾ ਹੋਏਗਾ, ਇਹ ਮੋਟਰਸਾਈਕਲ ਤੇ ਵੀ ਜਾ ਸਕਦਾ ਸੀ ਜਾਂ ਕੋਈ ਹੋਰ ਨਿੱਕੀ ਮੋਟੀ ਗੱਡੀ ਚਲਾ ਸਕਦਾ ਸੀ। ਪਰ ਜਿਵੇਂ ਮੈਂ ਸ਼ੁਰੂ 'ਚ ਕਿਹਾ, ਇਹ ਇਹੀ ਗੱਲ ਹੈ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਸੇ ਕਰਕੇ ਇਸ ਨੌਜਵਾਨ ਨੂੰ ਮਹਿੰਗੀਆਂ ਗੱਡੀਆਂ ਚਲਾਉਣ ਦਾ ਤੇ ਮਹਿੰਗੇ ਮੋਟਰਸਾਈਕਲ ਚਲਾਉਣ ਦਾ ਸ਼ੌਂਕ ਹੈ। ਇਸੇ ਦੇ ਤਹਿਤ ਇਸਨੇ ਆਪਣੀ ਗੱਡੀ, ਜੋ Audi ਗੱਡੀ ਹੈ, ਉਸ ਨੂੰ ਦੁੱਧ ਢੋਣ ਦੇ ਵਾਸਤੇ ਲਗਾ ਰੱਖਿਆ ਹੈ। ਇਸ ਕਰਕੇ ਹਰ ਰੋਜ਼ ਸਵੇਰੇ ਉਹ ਘਰ ਘਰ ਜਾ ਕੇ ਲੋਕਾਂ ਨੂੰ ਦੁੱਧ ਦਿੰਦਾ ਹੈ ਤੇ ਉਸ ਤੋਂ ਬਾਅਦ ਉਹ ਵਾਪਸ ਆਪਣੇ ਘਰ ਪਰਤਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੀ ਬਹੁਤ ਖਾਸੀਅਤ ਵੀ ਹੈ। ਇਹ ਸਿਰਫ ਇਸ ਦੇ ਸ਼ੌਂਕ ਦੀ ਗੱਲ ਨਹੀਂ ਹੈ। ਇਹ ਨੌਜਵਾਨ ਪੜ੍ਹਿਆ ਲਿਖਿਆ ਹੈ, ਗ੍ਰੈਜੂਏਟ ਇਹ ਨੌਜਵਾਨ ਹੈ। ਇਸ ਨੇ ਇਹ ਦੁੱਧ ਪਾਉਣ ਦੇ ਕਿੱਤੇ ਤੋਂ ਪਹਿਲਾਂ ਕਈ ਥਾਵਾਂ ਤੇ ਨੌਕਰੀ ਕੀਤੀ। ਇਸ ਦੇ ਮੁਤਾਬਕ ਇਸ ਨੇ HDFC, IDBI ਸਣੇ ਹੋਰ ਕਈ ਪ੍ਰਾਈਵੇਟ ਬੈਂਕਾਂ ਦੇ ਵਿੱਚ ਕੰਮ ਕੀਤਾ, ਇੰਸ਼ੋਰੈਂਸ ਕੰਪਨੀਆਂ 'ਚ ਕੰਮ ਕੀਤਾ ਤੇ ਅੰਤ ਦੇ ਵਿੱਚ ਇਸ ਨੂੰ ਇਹ ਗੱਲ ਸਮਝ ਆਈ ਕਿ ਆਪਣਾ ਕੰਮ ਹੀ ਸਭ ਤੋਂ ਵਧੀਆ ਹੁੰਦਾ ਹੈ, ਪਰ ਸ਼ੌਂਕ ਨੂੰ ਵੀ ਨਾਲ ਹੀ ਜ਼ਿੰਦਾ ਰੱਖਿਆ। ਇਸ ਕਰਕੇ ਆਪਣੇ ਜੋ ਪਰਿਵਾਰ ਦੀ ਗੱਡੀ ਹੈ, ਉਸ ਦੇ ਵਿੱਚ ਇਹ ਇਸ ਕੰਮ ਨੂੰ ਇਹ ਪੂਰਾ ਕਰਦਾ ਤੇ ਰੋਜ਼ ਸਵੇਰੇ ਨਿਕਲ ਜਾਂਦਾ ਤੇ ਸ਼ਾਮ ਨੂੰ ਵੀ, ਸਵੇਰੇ ਸ਼ਾਮ ਨੂੰ ਇਹ ਆਪਣਾ ਇਹ ਕੰਮ ਕਰਦਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਮੁੰਡੇ ਦੇ ਕੋਲ ਹਾਰਲੇ ਡੇਵਿਡਸਨ ਮੋਟਰਸਾਈਕਲ ਵੀ ਹੈ। ਹਾਰਲੇ ਡੇਵਿਡਸਨ ਮੋਟਰਸਾਈਕਲ ਇਸ ਨੇ ਗਰਮੀਆਂ 'ਚ ਨਹੀਂ ਚਲਾਉਂਦਾ ਕਿਉਂਕਿ ਗਰਮੀਆਂ ਦੇ ਵਿੱਚ ਉਸ ਦਾ ਇੰਜਨ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਤੇ ਵੈਸੇ ਵੀ ਮੌਸਮ ਥੋੜਾ ਗਰਮ ਹੈ। ਇਸ ਕਰਕੇ ਇਸ ਨੇ ਗੱਡੀ ਨੂੰ ਚੁਣਿਆ ਤੇ ਸਵੇਰੇ ਸਵੇਰੇ ਇਸ ਗੱਡੀ ਦੇ ਵਿੱਚ ਆਉਂਦਾ ਜਾਂਦਾ ਹੈ। ਤਾਂ ਇਸ ਨੌਜਵਾਨ ਨੇ ਕਿਉਂ ਇਹ ਕੰਮ ਚੁਣਿਆ ਤੇ ਕਿਉਂ ਉਸਨੇ ਪ੍ਰਾਈਵੇਟ ਨੌਕਰੀ, ਏਸੀ ਚੈਂਬਰਾਂ ਵਾਲੀ ਨੌਕਰੀ ਛੱਡ ਕੇ ਪਿੰਡ ਦੇ ਵਿੱਚ ਜਾ ਕੇ ਜਾਂ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਇਹ ਦੁੱਧ ਸਪਲਾਈ ਦਾ ਕੰਮ ਕੀਤਾ ਤੇ ਉਸ ਤੋਂ ਵੀ ਵੱਡੀ ਗੱਲ, ਇਹ Audi ਗੱਡੀ ਕਿਉਂ ਉਸਨੇ ਇਸ ਦੀ ਵਰਤੋਂ ਦੁੱਧ ਪਾਉਣ ਦੇ ਲਈ ਕੀਤੀ?
भाई, मेरे को राइडिंग का शौक है, राइडिंग और ये अपना काम है, काफ़ी पुराना काम है अपना, दूध का काम है। पहले मेरे को वो बाइक राइडिंग का शौक था तो मैंने हार्ले ले ली। फिर मैं हार्ले पे लेके गया दूध। हार्ले पे जैसे लेके गया, लोगों की प्रतिक्रिया देखी तो थोड़ा अच्छा रिस्पॉन्स आया, तो फिर हार्ले पे रखी। फिर 1-2 साल बाद अब मैंने ये Audi ली, अभी मैंने लास्ट वीक Audi ली, फिर अब Audi पे रख के Audi पे दूध देता हूँ। परिवार में मेरे फादर साहब है, वो आर्मी से रिटायर्ड है। बड़े भाई है, दो बड़े भाई है और क्या नाम है, अंकल है, वो सब जॉइंट फैमिली साथ रहते हैं हम सारे। मैं पहले मैंने ग्रेजुएशन करी, मैं बताऊँ, ग्रेजुएशन करी मैंने डीएवी कॉलेज से। उसके बाद मैंने फिर जॉब करी, मैंने एचडीएफसी में, एचडीएफसी बैंक में जॉब करी। एचडीएफसी के बाद मैंने रेलिगेयर्स में करी, आईडीबीआई बैंक में, और रिसेंटली अब मैंने टाटा कैपिटल में लास्ट जॉब मैंने टाटा कैपिटल की छोड़ी थी। फिर उसके बाद मैं अपने काम में मेरे को अच्छा मजा आता गया, फिर मैं अपने काम में फिर मैंने जॉब वगैरह रिजाइन दे दी।
ਤਾਂ ਤੁਸੀਂ ਸੁਣਿਆ, ਸ਼ੌਕ ਦਾ ਮੁੱਲ ਨਹੀਂ ਹੁੰਦਾ, ਇਸ ਗੱਲ ਦੀ ਇਹ ਜੋ ਮਿਸਾਲ ਪੇਸ਼ ਕੀਤੀ ਇਸ ਨੌਜਵਾਨ ਨੇ। ਔਰ ਇਹ ਵੀ ਖਾਸ ਗੱਲ ਇਸ ਨੇ ਕਹੀ ਕਿ ਇਸ ਦੇ ਪਰਿਵਾਰ ਦੇ ਵਿੱਚ ਜੋ ਇਹ ਦੁੱਧ ਦਾ ਜਾਂ ਹੋਰ ਸਹਾਇਕ ਧੰਦਿਆਂ ਦਾ ਕੰਮ ਹੈ, ਇਹ ਖਾਨਦਾਨੀ ਕੰਮ ਹੈ, ਸਾਰਾ ਪਰਿਵਾਰ ਇਕੱਠਾ ਰਹਿੰਦਾ ਹੈ, ਕੋਈ ਵੀ ਵੰਡੀ ਨਹੀਂ ਪਈ ਹੋਈ। ਇਸ ਤੋਂ ਇਲਾਵਾ ਜੋ ਦੁੱਧ ਇਹ ਪਾਉਂਦਾ, ਗਊਆਂ ਦਾ ਦੁੱਧ ਪਾਉਂਦਾ ਤੇ ਦੁੱਧ ਵੀ ਜੋ ਦੇਸੀ ਗਊਆਂ ਨੇ ਉਹਨਾਂ ਨੂੰ ਇਹਨਾਂ ਨੇ ਰੱਖਿਆ ਹੋਇਆ। ਤੇ ਇਹ ਆਪਣੇ ਆਪ 'ਚ ਮਿਸਾਲ ਹੈ ਕਿ ਉਹਨਾਂ ਲੋਕਾਂ ਵਾਸਤੇ ਜੋ ਲੋਕ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਜਾਂ ਆਪਣੇ ਪਿੰਡਾਂ ਜਾਂ ਆਪਣੇ ਸ਼ਹਿਰਾਂ ਕਸਬਿਆਂ ਦੇ ਵਿੱਚ ਕੰਮ ਨਹੀਂ ਹੈ, ਕੰਮ ਲੱਭਣ ਵਾਲਾ ਹੋਵੇ ਤਾਂ ਕੰਮ ਮਿਲ ਜਾਂਦਾ। ਪਰ ਇਸ ਨੌਜਵਾਨ ਨੇ ਨੌਕਰੀ, ਪ੍ਰਾਈਵੇਟ ਨੌਕਰੀ ਛੱਡਣ ਤੋਂ ਬਾਅਦ ਆਪਣਾ ਕੰਮ ਤਾਂ ਅਪਣਾਇਆ ਹੀ, ਨਾਲ ਹੀ ਆਪਣੇ ਸ਼ੌਂਕ ਨੂੰ ਵੀ ਜਿਉਂਦਾ ਰੱਖਿਆ। ਇਸੇ ਦੇ ਤਹਿਤ ਇਸ ਨੇ ਆਪਣੀ ਇਹ Audi ਗੱਡੀ ਵਰਤੀ। ਪਰ ਸਵਾਲ ਇਹ ਉੱਠਦਾ ਹੈ ਕਿ ਇਹ ਕੰਮ ਮੋਟਰਸਾਈਕਲ ਤੇ ਵੀ ਹੋ ਸਕਦਾ ਸੀ, ਜਿੱਥੇ ਘੱਟ ਖਰਚੇ ਦੇ ਵਿੱਚ ਦੁੱਧ ਸਪਲਾਈ ਕੀਤਾ ਜਾ ਸਕਦਾ ਸੀ, ਪਰ ਇਸ ਨੇ ਕਿਹਾ ਕਿ ਸ਼ੌਂਕ ਹੈ ਗੱਡੀ ਚਲਾਉਣ ਦਾ, ਇਸ ਕਰਕੇ ਮੈਂ ਗੱਡੀ ਰੱਖੀ ਹੈ। ਇਸ ਦਾ ਕਹਿਣਾ ਇਹ ਹੈ ਕਿ 7 ਤੋਂ ਲੈ ਕੇ 10 ਕਿਲੋਮੀਟਰ ਪ੍ਰਤੀ ਲੀਟਰ ਇਹ ਗੱਡੀ ਐਵਰੇਜ ਦਿੰਦੀ ਹੈ, ਪਰ ਬਾਵਜੂਦ ਉਸ ਦੇ ਨੁਕਸਾਨ ਹੋਵੇ ਜਾਂ ਮਤਲਬ ਮੁਨਾਫਾ ਘੱਟ ਜਾਵੇ, ਉਸ ਨੂੰ ਵੀ ਧਿਆਨ ਇਸ ਨੌਜਵਾਨ ਨੂੰ ਹੈ, ਪਰ ਸ਼ੌਂਕ ਨੂੰ ਇਸ ਨੇ ਸਭ ਤੋਂ ਉੱਪਰ ਰੱਖਿਆ ਹੋਇਆ ਹੈ।
उसकी एवरेज भाई 8 से 10 की एवरेज है उसकी गाड़ी की। पर ये कि देखो, मैं यदि चलो दूध ना बांट के वैसे गाड़ी चलाता, वैसे घूमता, तो जब भी पेट्रोल वगैरह तब भी खर्च होता। अब क्या है, मेरा पैशन भी फॉलो हो रहा है और मैं अपना प्रोफेशन भी चल रहा, तो दोनों चीज इस चीज में चल रहे हैं। हार्ले डेविडसन भी अभी रखी हुई है। हार्ले डेविडसन का क्या है, वो गर्मी में चला नहीं सकता आप उस टाइम, 750 सीसी इंजन है, तो वो हीट बहुत ज्यादा फेंकती है, तो उसके अभी गर्मी में चला नहीं सकता, वो सर्दियों के लिए। बाकी अब गर्मी में अपनी गाड़ी से सप्लाई करता हूँ। डेली की मेरी रनिंग हो जाती है भाई, 70-70 किलोमीटर हो जाती है। मेरा फर्स्ट सैनिक कॉलोनी स्टार्ट होता है, फिर 21 सेक्टर में, और फिर आपके एनआईटी में 1, 2, 3, 4, 5 में एनआईटी में दूध देता हूँ, साइड देता हूँ। मेरा मोस्टली गाय का काम है, सारा क्या नाम है, देसी गाय है मेरी, साहिवाल है और सारी मतलब कोई जर्सी वर्सी गाय नहीं मेरी, सारी अच्छी अच्छी क्वालिटी की गाय है अपनी, तो मोस्टली गाय का दूध रखता हूँ मैं।